ਆਪਣਾ ਗੁਣ ਨਾ ਗਵਾਵੇ। ਇਹ ਬਹੁਤ ਵੱਡਾ ਨੁਕਤਾ ਹੈ ਸਾਧ ਸੰਗਤ। ਕਿਸੇ ਨੇ ਮੈਨੂੰ ਗਾਲਾਂ ਦਿੱਤੀਆਂ ਸੀ, ਮੈਂ ਵੀ ਅੰਦਰ ਈਰਖਾ ਦੀ ਅੱਗ ਬਾਲਾਂ। ਕੋਈ ਮੇਰੇ ਨਾਲ ਨਫ਼ਰਤ ਕਰਦਾ, ਮੇਰੇ ਅੰਦਰ ਵੀ ਭਾਂਬੜ ਮਚੀ ਜਾਂਦੇ ਨੇ। ਕਿਸੇ ਨੇ ਇਦਾਂ ਦਾ ਮੇਰੇ ਨਾਲ ਵਿਹਾਰ ਕੀਤਾ ਸੀ, ਮੈਂ ਵੀ ਉਹਨੂੰ ਕਿਤੇ ਨਾ ਕਿਤੇ ਜਵਾਬ ਦਿਆਂਗਾ। ਸਾਨੂੰ ਮਹਾਰਾਜ ਕਹਿੰਦੇ ਵੀ ਆਪਣੀ ਸ਼ਾਂਤੀ ਕਿਉਂ ਭੰਗ ਕਰਦੇ ਹੋ? ਜਿਹੜੀ ਇਹਦਾ ਮਤਲਬ ਉਹਨੇ ਆਪਣੇ ਵਾਲੀ ਅੱਗ ਸਾਡੇ ਅੰਦਰ ਵੀ ਬਾਲ ਦਿੱਤੀ। ਬੜਾ ਸਫਲ ਹੋਇਆ ਉਹ ਤੇ ਬੰਦਾ ਫਿਰ। ਇੱਕ ਬੋਲ ਬੋਲ ਕੇ, ਜਿਹਨੇ ਮੰਨ ਲਓ ਮਾੜਾ ਬੋਲ ਬੋਲਿਆ ਤੇ ਉਹ ਤੇ ਬਹੁਤ ਸਫਲ ਹੋਇਆ, ਉਹ ਤੇ ਜਿੱਤ ਗਿਆ, ਅਸੀਂ ਹਾਰ ਗਏ। ਉਹਨੇ ਆਪਣੇ ਵਾਲੀ ਅੱਗ ਇੱਕ ਬੋਲ ਬੋਲ ਕੇ ਸਾਡੇ ਅੰਦਰ ਬਾਲ ਦਿੱਤੀ ਤੇ ਅਸੀਂ ਉਹ ਅੱਗ ਨੂੰ ਲੈ ਕੇ 10, 20, 50 ਸਾਲ ਤੁਰੇ ਫਿਰੇ ਵੀ ਇੱਕ ਵਾਰੀ ਫਲਾਣੇ ਬੰਦੇ ਨੇ ਆਹ ਕਿਹਾ ਸੀ। ਉਦਾਂ ਦੀ ਨਫ਼ਰਤ ਦੀ ਅੱਗ ਅਸੀਂ ਬਾਲ ਲਈ, ਅੱਛਾ ਇਹ ਇਦਾਂ ਦਾ ਤੇ ਫਿਰ ਮੈਂ ਵੀ ਇਦਾਂ ਹੀ ਬਣ ਕੇ ਦੱਸਾਂਗਾ। ਤਾਂ ਸਾਨੂੰ ਮਹਾਰਾਜ ਨੇ ਜ਼ਿੰਦਗੀ ਦਾ ਇਹ ਨੁਕਤਾ ਦਿੱਤਾ ਸੀ ਵੀ ਬੁਰੇ ਨਾਲ ਬੁਰਾ ਨਹੀਂ ਬਣੀਦਾ, ਆਪਣਾ ਗੁਣ ਨਾ ਗਵਾਵੇ। ਬਰਾਰੀ ਮਹੱਲਾ ਚੌਥਾ, ਹਰ ਜਨ ਰਾਮ ਨਾਮ ਗੁਣ ਗਾਵੇ। ਜੇ ਕੋਈ ਬੁਰਾ ਚਿਤਵਦਾ ਨਾ ਤੇ ਉਹਦੇ ਪਿੱਛੇ ਲੱਗ ਕੇ ਅਸੀਂ ਵੀ ਉਦਾਂ ਹੀ ਕਰਨ ਲੱਗ ਪਈਏ।
ਬੁਰੇ ਦਾ ਭਲਾ।
ਤੋ ਸਾਨੂੰ ਤੇ ਇਹ ਤੱਤ ਸਾਰ ਦਿੱਤਾ ਮਹਾਰਾਜ ਜੀ ਨੇ ਵੀ ਦੁਸ਼ਮਣ ਵੀ ਆਇਆ, ਸਾਡਾ ਜ਼ੁਲਮ ਨਾਲ ਵਿਰੋਧ ਹੈ, ਕਿਸੇ ਦੇ ਨਿੱਜੀ ਨਹੀਂ ਸਾਧ ਸੰਗਤ। ਜੇ ਅਸੀਂ ਨਿੱਜੀ ਤੌਰ ਦੇ ਉੱਤੇ ਈਰਖਾ ਦੀ ਅੱਗ ਵਿੱਚ ਸੜਨਾ ਤੇ ਫਿਰ ਇਹਦਾ ਮਤਲਬ ਅਸੀਂ ਗੁਰੂ ਦੀ ਸਿੱਖਿਆ ਨੂੰ ਸਮਝਿਆ ਹੀ ਨਹੀਂ। ਇਸੇ ਲਈ ਤੇ ਮਸ਼ਕਾਂ ਚੁੱਕ ਕੇ ਪਾਣੀ ਪਿਆਂਦੇ ਫਿਰਦੇ।